ਹਾਂਜੀ, ਜੈ ਵਾਲਮੀਕੀ, ਜੈ ਭੀਮ ਦੋਸਤੋ। ਮੁੱਦਾ ਬੜਾ ਗੰਭੀਰ ਹੈ, ਸੋ ਸਾਰੇ ਸਮਾਜ ਨੂੰ ਬੇਨਤੀ ਹੈ ਕਿ ਸੁਚੇਤ ਹੋਣ ਦੀ ਲੋੜ ਹੈ। ਜਿਹੜੀ ਮੌਜੂਦਾ ਸਰਕਾਰ ਹੈ ਪੰਜਾਬ ਦੇ ਵਿੱਚ, ਸਾਡੇ ਹੱਕਾਂ ਅਧਿਕਾਰਾਂ ਤੇ ਜਿਹੜਾ ਆ ਉਹ ਹੌਲੀ ਹੌਲੀ ਹੱਕਾਂ ਅਧਿਕਾਰਾਂ ਨੂੰ ਖਤਮ ਕਰਦੀ ਜਾ ਰਹੀ ਹੈ। ਸੋ ਬਹੁਤ ਗੰਭੀਰ ਮੁੱਦਾ, ਐਸਸੀ ਐਸਟੀ ਐਟਰੋਸਿਟੀ ਐਕਟ ਜਿਹੜਾ ਸਮਾਜ ਦਾ ਜਿਹੜਾ ਆ ਉਹ ਖਤਮ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ। ਸੋ ਕਿਵੇਂ ਖਤਮ ਕੀਤਾ ਜਾ ਰਿਹਾ, ਉਸ ਬਾਰੇ 'ਚ ਆਪਾਂ ਗੱਲਬਾਤ ਕਰਾਂਗੇ ਡਾ: ਅਰੁਣ ਸਿੱਧੂ ਜੀ ਔਰ ਚੌਧਰੀ ਯਸ਼ਪਾਲ ਜੀ ਮੌਜੂਦਾ ਐਮਸੀ ਨੇ। ਸੋ ਗੱਲਬਾਤ ਕਰਦੇ ਹਾਂ। ਸਰ, ਜੈ ਵਾਲਮੀਕੀ ਜੀ।
ਹਰ ਹਰ ਵਾਲਮੀਕੀ ਜੀ।
ਸਰ, ਜਿਵੇਂ ਤੁਸੀਂ ਕਿਹਾ ਕਿ ਐਸਸੀ ਐਸਟੀ ਐਟਰੋਸਿਟੀ ਐਕਟ ਜਿਹੜਾ ਭਗਵੰਤ ਮਾਨ ਸਰਕਾਰ ਵੱਲੋਂ ਖਤਮ ਕੀਤਾ ਜਾ ਰਿਹਾ, ਉਹ ਕਿਵੇਂ ਖਤਮ ਕੀਤਾ ਜਾ ਰਿਹਾ?
ਉਹ ਇਸ ਤਰ੍ਹਾਂ ਖਤਮ ਹੁੰਦਾ ਜਾ ਰਿਹਾ ਕਿ ਜਿਹੜਾ ਐਸਸੀ ਐਸਟੀ ਐਕਟ ਹੈ, ਇਹ 1999 ਚ ਬਣਿਆ ਸੀ।
ਜੀ।
ਤੇ ਉਹਦੇ ਵਿੱਚ 2018 ਦੇ ਵਿੱਚ ਸੁਪਰੀਮ ਕੋਰਟ ਦੀ ਇੱਕ ਜੱਜਮੈਂਟ ਆਈ ਸੀ ਕਿ ਵੀ ਇਹਨੂੰ ਬੰਦ ਕੀਤਾ ਜਾਵੇ। ਬੰਦ ਐਦਾਂ ਕੀਤਾ ਜਾਵੇ ਵੀ ਇਹਦੇ 'ਚ ਗ੍ਰਿਫਤਾਰੀ ਨਾ ਕੀਤੀ ਜਾਵੇ, ਜੇ ਗ੍ਰਿਫਤਾਰੀ ਕਰਨੀ ਤਾਂ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਤਾਂ ਸਾਰਾ ਐਸਸੀ ਸਮਾਜ ਰੋਡ ਤੇ ਆ ਗਿਆ ਸੀ, ਭਾਰਤ ਬੰਦ ਕੀਤਾ ਗਿਆ।
ਜੀ।
ਭਾਰਤ ਬੰਦ ਹੋਣ ਤੋਂ ਬਾਅਦ 18 ਵਿੱਚ ਇਹਨੂੰ ਦੁਬਾਰਾ ਫਿਰ ਲਾਗੂ ਕੀਤਾ ਗਿਆ। ਔਰ ਉਹਦੇ ਵਿੱਚ ਐਜ it ਸ਼ਰਤਾਂ ਰੱਖੀਆਂ ਗਈਆਂ ਸੀ 1999 ਵਾਲੀਆਂ ਵੀ ਪਹਿਲਾਂ ਐਫਆਰਆਈ ਦਰਜ ਹੋਏਗੀ, ਫਿਰ ਗ੍ਰਿਫਤਾਰੀ ਹੋਏਗੀ, ਫਿਰ ਇਨਕੁਆਇਰੀ ਹੋਏਗੀ।
ਜੀ।
ਪਰ ਜਿਹੜੀ ਪੰਜਾਬ ਸਰਕਾਰ ਆ, ਇਹਨਾਂ ਨੇ ਬੜੇ ਤਰੀਕੇ ਨਾਲ ਇਹਨੂੰ ਖਤਮ ਕਰਨ ਦਾ ਯੋਜਨਾ ਬਣਾਈ ਔਰ ਡਾਇਰੈਕਟ ਬੰਦ ਇਸ ਕਰਕੇ ਨਹੀਂ ਕੀਤਾ ਤਾਂ ਕਿ ਲੋਕ ਧਰਨੇ ਨਾ ਲਾ ਦੇਣ, ਫਿਰ ਰੋਡ ਤੇ ਨਾ ਆ ਜਾਣ।
ਜੀ।
ਸਭ ਤੋਂ ਪਹਿਲਾਂ ਇਹਨਾਂ ਨੇ 23 ਦੇ ਵਿੱਚ ਇੱਕ ਨੋਟੀਫਿਕੇਸ਼ਨ ਕੀਤੀ ਕਿ ਪਹਿਲਾਂ ਇਹਦੇ 10 ਮੈਂਬਰ ਸੀ ਐਸਸੀ ਦੇ।
ਜੀ।
ਇਹਨਾਂ ਨੇ ਉਹਨਾਂ ਦੇ 5 ਕਰਤੇ।
ਅੱਛਾ ਜੀ।
ਫਿਰ ਜਿਹੜਾ ਚੇਅਰਮੈਨ ਨਹੀਂ ਲਾਇਆ ਇਹਨਾਂ ਨੇ, ਆਲਰੇਡੀ ਜਿਹੜਾ ਆਈਏਐਸ ਅਫਸਰ ਹੁੰਦਾ ਉਹਨੂੰ ਹੀ ਡਿਪਾਰਟਮੈਂਟ ਦੇ ਦਿੱਤਾ।
ਜੀ।
ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਕਿ ਜਿਹੜੀਆਂ ਐਪਲੀਕੇਸ਼ਨਾਂ ਜਾਂਦੀਆਂ ਨੇ, ਉਹਦੇ ਵਿੱਚ ਐਪਲੀਕੇਸ਼ਨਾਂ ਦੇ ਵਿੱਚ ਉਹਨਾਂ ਨੂੰ ਕਿਹਾ ਵੀ ਤੁਸੀਂ ਕੋਈ ਇਨਕੁਆਇਰੀ ਨਹੀਂ ਕਰਨੀ, ਤੁਸੀਂ ਕੁਝ ਨਹੀਂ ਕਰਨਾ, ਵੀ ਜੋ ਪੁਲਿਸ ਇਨਕੁਆਇਰੀ ਕਰਦੀ ਆ ਉਹੀ ਹੋਏਗਾ।
ਜੀ। ਜੀ। ਨਹੀਂ, ਤੁਹਾਨੂੰ ਕੀ ਲੱਗ ਰਿਹਾ ਕਿ ਹੁਣ ਜਿਹੜਾ ਐਸਸੀ ਕਮਿਸ਼ਨ ਆ ਉਹ ਸੁਣਵਾਈ ਨਹੀਂ ਕਰ ਰਿਹਾ?
ਨਹੀਂ ਕਰ ਰਿਹਾ ਜੀ, ਕਿਉਂਕਿ ਮੈਂ ਕਈ ਖਬਰਾਂ, ਕਈ ਅਖਬਾਰਾਂ 'ਚ ਖਬਰਾਂ, YouTube ਚੈਨਲਾਂ ਤੇ ਕਈਆਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਤੇ ਉਹਨਾਂ ਮੈਨੂੰ 25-30 ਫੋਨ ਆਏ। ਉਹਨਾਂ ਨੇ ਵੀ ਇਹ ਦੱਸਿਆ ਵੀ ਸਾਨੂੰ ਟਾਲੀ ਜਾ ਰਹੇ ਆ ਕਿ ਤੁਹਾਡੀ ਇਨਕੁਆਇਰੀ ਦਿੱਤੀ ਹੋਈ ਹੈ, ਇਨਕੁਆਇਰੀ ਦਿੱਤੀ ਹੋਈ ਹੈ, ਪਰ ਮੇਰੇ ਖੁਦ ਪਰਸਨਲ ਕੇਸ ਨੂੰ ਹੀ 4 ਸਾਲ ਹੋ ਗਏ।
ਅੱਛਾ ਜੀ।
ਹਾਲੇ ਤੱਕ ਉਹ 4 ਸਾਲ ਦੇ ਵਿੱਚ ਡਿਸਾਈਡ ਨਹੀਂ ਹੋਇਆ।
ਜੀ।
ਉਹ ਸਿਰਫ ਇੱਕ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ।
ਜੀ।
ਉਹ ਗੁੰਮਰਾਹ ਐਦਾਂ ਕਰ ਰਹੇ ਆ ਕਿ ਲੋਕ ਰੋਡ ਤੇ ਨਾ ਆਉਣ।
ਜੀ।
ਇਸ ਕਰਕੇ ਉਹ ਟਾਲੀ ਜਾਂਦੇ ਆ, ਕਰਦੇ ਕੁਛ ਨਹੀਂ, ਸਿਰਫ ਐਸਸੀਆਂ ਦੇ ਨਾਂ ਤੇ ਉਹ ਤਨਖਾਹਾਂ ਲਈ ਜਾ ਰਹੇ ਆ, ਡਿਪਾਰਟਮੈਂਟ ਬਣਾਇਆ ਹੋਇਆ। ਅਸੀਂ ਚਾਹੁੰਦੇ ਆ ਵੀ ਜੇ ਤੁਸੀਂ ਉਹ ਐਸਸੀ ਐਸਟੀ ਐਕਟ ਸੰਵਿਧਾਨਿਕ ਹੈਗਾ ਤੇ ਉਹਦੀ ਜਦੋਂ ਤਨਖਾਹਾਂ ਲੈ ਰਹੇ ਹੋ, ਕੰਮ ਕਰੋ, ਪਰ ਉਹ ਜਿਹੜੀ ਪੰਜਾਬ ਸਰਕਾਰ ਹੈ ਉਹ ਕੰਮ ਨਹੀਂ ਕਰਨਾ ਚਾਹੁੰਦੀ।
ਨਹੀਂ, ਕੀ ਕੋਈ ਸਰਕਾਰ ਵੱਲੋਂ ਕੋਈ ਐਸਾ ਨੋਟੀਫਿਕੇਸ਼ਨ ਆਇਆ?
ਨੋਟੀਫਿਕੇਸ਼ਨ ਨਹੀਂ, ਇੱਕ ਆਰਟੀਆਈ ਰਾਹੀਂ ਮੈਨੂੰ ਖੁਦ ਪਤਾ ਚੱਲਿਆ। ਉਹਨਾਂ ਨੇ ਮੇਰੀ ਆਰਟੀਆਈ ਦੀ ਰਿਪੋਰਟ ਦੇ ਵਿੱਚ ਲਿਖਿਆ ਕਿ ਜਿਹੜਾ ਐਸਸੀ ਕਮਿਸ਼ਨ ਹੈ, ਨਾਨ ਇੰਪਲਾਈਜ਼ ਹੈ, ਮੈਂਬਰ ਹੈ, ਵੀ ਨਾਨ ਗਵਰਨਮੈਂਟ ਇੰਪਲਾਈ ਹੈ, ਵੀ ਉਹ ਇਨਕੁਆਇਰੀ ਨਹੀਂ ਕਰ ਸਕਦਾ। ਵੀ ਸਾਨੂੰ ਸੁਪਰੀਮ ਕੋਰਟ ਤੇ ਹਾਈ ਕੋਰਟ ਦੇ ਵਿੱਚ ਕਈ ਫੈਸਲਿਆਂ ਵਿੱਚ ਕਿਹਾ ਵੀ ਜਿਹੜੀ ਇਨਕੁਆਇਰੀ ਹੈ, ਆਫੈਂਸ ਜਿਹੜੀ ਕ੍ਰਿਮੀਨਲ ਦੀ ਇਨਕੁਆਇਰੀ ਹੈ, ਉਹ ਓਨਲੀ ਪੁਲਿਸ ਅਥਾਰਟੀ ਕਰ ਸਕਦੀ ਹੈ।
ਤੇ ਜੇ ਕਾਰਵਾਈ ਨਹੀਂ ਕਰ ਸਕਦਾ ਤਾਂ ਫਿਰ ਮੌਜੂਦਾ ਸਰਕਾਰ ਨੂੰ ਜਿਹੜਾ ਐਸਸੀ ਕਮਿਸ਼ਨ ਲਾਉਣ ਦੀ ਕੀ ਜ਼ਰੂਰਤ ਸੀ?
ਉਹ ਇਸ ਕਰਕੇ ਵੀ ਲੋਕਾਂ ਨੂੰ ਗੁੰਮਰਾਹ ਕਰਨਾ ਵੀ ਅਸੀਂ ਐਸਸੀਆਂ ਲਈ ਆਹ ਕੀਤਾ ਹੋਇਆ, ਉਹ ਲੋਕ ਸਾਡੇ ਗੁੰਮਰਾਹ 'ਚ ਬੈਠੇ ਆ।
ਉਹ ਕੀ ਐਸਸੀਆਂ ਦੇ ਨਾਂ ਤੇ ਫਿਰ ਉਹ ਜਿਹੜਾ ਗਵਰਨਮੈਂਟ ਪੈਸਾ ਖਾ ਰਹੀ ਹੈ?
ਖਾ ਰਹੀ ਹੈ, ਇਹ ਪਤਾ, ਇਹ ਕਈ ਐਸਸੀਆਂ ਨੂੰ ਵੀ ਪਤਾ ਵੀ ਸਾਡੇ ਨਾਲ ਧੱਕਾ ਹੋ ਰਿਹਾ। ਮੈਂ ਇਹ ਐਪਲੀਕੇਸ਼ਨ ਲੈ ਕੇ ਦਿੱਲੀ ਗਿਆ, ਦਿੱਲੀ ਦੇ ਐਸਸੀ ਕਮਿਸ਼ਨ ਹੋ ਗਿਆ ਤੇ ਉਹ ਐਸਸੀ ਕਮਿਸ਼ਨ ਸਾਹਿਬ ਤਾਂ ਮਿਲੇ ਨਹੀਂ ਸੀ, ਮੈਂਬਰ ਮਿਲੇ ਸੀ, ਉਹਨਾਂ ਨੂੰ ਮਿਲਿਆ। ਮੈਂ ਉਹਨਾਂ ਨੂੰ ਦੱਸਿਆ ਵੀ ਭਾਈ ਆ ਉਹਨਾਂ ਨੇ ਆਪਣੀ ਆਪਣੀ ਰਿਪੋਰਟ 'ਚ ਮੈਨੂੰ ਆਰਟੀਆਈ 'ਚ ਪਤਾ ਚੱਲਿਆ ਵੀ ਤੁਸੀਂ ਤਾਂ ਇਨਕੁਆਇਰੀ ਨਹੀਂ ਕਰ ਸਕਦੇ। ਉਹ ਕਹਿੰਦੇ ਸਾਨੂੰ ਵੀ ਪਤਾ ਵੀ ਪਰ ਭਾਰਤ ਦੇ ਵਿੱਚ 23 ਕਰੋੜ 24 ਕਰੋੜ ਐਸਸੀਆਂ ਦੀ ਆਬਾਦੀ ਆ, ਅਸੀਂ ਆਪਣਾ ਪਰਦਾ ਨਹੀਂ ਖੋਲ੍ਹਣਾ ਚਾਹੁੰਦੇ ਵੀ ਜੇ ਪਰਦਾ ਬਣਿਆ ਹੋਇਆ ਬਣਿਆ ਰਹਿਣ ਦੇ। ਕਹਿੰਦੇ ਜੇ ਤੇਰਾ ਕੰਮ ਨਹੀਂ ਹੋਇਆ ਤਾਂ ਤੈਨੂੰ ਇਹ 'ਚ ਕੀ ਇਤਰਾਜ਼ ਆ, ਤੂੰ ਚੁੱਪ ਰਹਿ, ਬਾਕੀਆਂ ਦਾ ਤਾਂ ਹੋਣ ਦੇ।
ਜਿਵੇਂ ਤੁਸੀਂ ਦੱਸਿਆ ਕਿ 25-30 ਕਾਲ ਤੁਹਾਨੂੰ ਆਈਆਂ, ਫਿਰ ਤੁਸੀਂ ਉਸ ਤੋਂ ਬਾਅਦ ਕੀ ਨਿਰਣੇ ਲੈਣਾ ਚਾਹਿਆ?
ਮੈਂ ਇਹੀ ਨਿਰਣੇ ਲੈਣਾ ਆਇਆ ਵੀ ਇਹ ਜਿਹੜੀ ਸੱਚਾਈ ਹੈ, ਇਹ ਮੈਂ ਸਮਾਜ ਦੇ ਵਿੱਚ ਸਾਹਮਣੇ ਲਿਆਵਾਂ ਤਾਂ ਕਿ ਉਹਨੂੰ ਪਤਾ ਚੱਲੇ ਲੋਕਾਂ ਨੂੰ ਵੀ ਸਾਡੇ ਨਾਲ ਐਸਸੀ ਐਸਟੀ ਐਕਟ ਦੇ ਨਾਂ ਤੇ ਸਾਡੇ ਨਾਲ ਕਿੰਨਾ ਧੱਕਾ ਹੋ ਰਿਹਾ ਔਰ ਕਰੋੜ ਰੁਪਇਆ ਸਾਡੇ ਨਾਂ ਤੇ ਖਾਇਆ ਜਾ ਰਿਹਾ। ਤਨਖਾਹਾਂ ਮਿਲ ਰਹੀਆਂ ਨੇ, ਮੁਲਾਜ਼ਮ ਹੈ, ਦਫ਼ਤਰ ਹੈ, ਖਰਚੇ ਪੈਂਦੇ ਆ। ਹੁਣ ਜੇ ਦਿੱਲੀ ਚਲੇ ਜਾਓ ਖਾਨ ਮਾਰਕੀਟ 'ਚ, ਉਹਦਾ ਕਰੋੜਾਂ ਰੁਪਏ ਦਾ ਖਰਚਾ ਮਹੀਨੇ ਦਾ, ਕਿਉਂਕਿ ਉਹ 'ਚ 150, 300, 400 ਤਾਂ ਮੁਲਾਜ਼ਮ ਹੀ ਹੈ।
ਤਾਂ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਜਿਹੜਾ ਸਰਕਾਰ ਆ ਐਸਸੀ ਐਸਟੀ ਐਕਟ ਦੇ ਨਾਂ ਤੇ ਜਿਹੜਾ ਸਰਾਸਰ ਗੁੰਮਰਾਹ ਕਰ ਰਹੀ ਹੈ ਸਮਾਜ।
ਗੁੰਮਰਾਹ ਕਰ ਰਹੀ ਹੈ, ਇਹ 'ਚ ਦੋ ਰਾਏ ਨਹੀਂ ਹੈ।
ਹਨਾ ਜੀ? ਜੀ, ਤੇ ਮੈਂ ਸਰ ਜੀ ਤੁਹਾਨੂੰ ਸਵਾਲ ਕਰਨਾ ਚਾਹੁੰਦਾ ਕਿ ਤੁਸੀਂ ਜਿਹੜਾ ਮੌਜੂਦਾ ਸਰਕਾਰ ਵੱਲੋਂ ਐਸਸੀ ਐਸਟੀ ਐਕਟ ਜਿਹੜਾ, ਜਿਵੇਂ ਸਰ ਹੁਣਾਂ ਨੇ ਵੀ ਕਲੀਅਰ ਕੀਤਾ ਕਿ ਜਿਹੜਾ ਗੁੰਮਰਾਹ ਕੀਤਾ ਜਾ ਰਿਹਾ, ਤੇ ਤੁਸੀਂ ਸਮਾਜ ਨੂੰ ਸੁਚੇਤ ਕਰਨ ਲਈ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਇਸ ਇੰਟਰਵਿਊ ਨੂੰ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਔਰ ਤੁਹਾਨੂੰ ਜੈ ਵਾਲਮੀਕੀ ਕਹਿਣਾ ਔਰ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਇਹ ਜਿਹੜੀ ਆਵਾਜ਼ ਨੂੰ ਸਮਾਜ ਦੇ ਅੱਗੇ ਪਹੁੰਚਾਉਣ ਦੇ ਲਈ ਸਾਡਾ ਸਹਿਯੋਗ ਕਰ ਰਹੇ ਹੋ ਚੈਨਲ ਦੇ ਮਾਧਿਅਮ ਤੋਂ, ਤੇ ਮੈਂ ਦਰਾਵੜ ਚੈਨਲ ਦਾ ਬਹੁਤ ਧੰਨਵਾਦੀ ਹਾਂ। ਅਸੀਂ ਕਰ ਰਹੇ ਹਾਂ ਵੀ ਜਦੋਂ ਡਾਕਟਰ ਅਰੁਣ ਸਿੱਧੂ ਜੀ ਨੇ ਮੈਨੂੰ ਦੱਸਿਆ ਕਿ ਜਿਹੜਾ ਐਸਸੀ ਐਕਟ ਹੈ, ਇਸ ਨੂੰ ਕਮਜ਼ੋਰ ਕੀਤਾ ਜਾ ਰਿਹਾ, ਖਤਮ ਨਹੀਂ ਕੀਤਾ ਜਾ ਰਿਹਾ, ਕਮਜ਼ੋਰ ਕੀਤਾ ਜਾ ਰਿਹਾ। ਜਿਸ ਤਰ੍ਹਾਂ ਇੱਕ ਬੱਚੇ ਨੂੰ ਇੱਕ ਉਹ ਨਿੱਪਲ ਦੇ ਦਿੰਦੇ ਆ, ਉਹ ਚੋਂ ਨਿਕਲਦਾ ਕੁਛ ਨਹੀਂ, ਪਰ ਬੱਚੇ ਨੂੰ ਸਹਾਰਾ ਹੁੰਦਾ ਕਿ ਮੈਨੂੰ ਕੁਛ ਇਹਦੇ ਨਾਲ ਮੇਰਾ ਪੇਟ ਭਰ ਜਾਊਗਾ, ਪਰ ਪੇਟ ਨਹੀਂ ਭਰਦਾ। ਇਸੇ ਹੀ ਤਰ੍ਹਾਂ ਐਸਸੀ ਐਕਟ ਤਾਂ ਚੱਲ ਰਿਹਾ, ਪਰ ਉਹਦੀ ਜਿਹੜੀ ਜਾਨ ਕੱਢਤੀ, ਉਹਨੂੰ ਕਮਜ਼ੋਰ ਕਰਤਾ।
ਕਿ ਜੇ ਸਾਡੇ ਸਮਾਜ ਦੇ ਨਾਲ, ਐਸਸੀਆਂ ਦੇ ਨਾਲ ਕੋਈ ਧੱਕਾ ਹੋ ਰਿਹਾ, ਛੂਆਛਾਤ ਹੋ ਰਹੀ ਹੈ, ਜ਼ੁਲਮ ਹੋ ਰਿਹਾ ਤੇ ਐਸਸੀ ਸਮਾਜ ਦਾ ਕੋਈ ਇਨਸਾਨ ਮੈਂਬਰ ਜਿਹੜਾ ਉਹ ਕੋਈ ਕੰਪਲੇਂਟ ਲੈ ਕੇ ਜਾਂਦਾ ਤੇ ਉਹ ਕੰਪਲੇਂਟ ਸਿਰਫ ਇੱਕ ਕਾਗਜ਼ ਬਣ ਕੇ ਰਹਿ ਜਾਂਦੀ ਹੈ ਕਿਉਂਕਿ ਜਦੋਂ ਕੋਈ ਸਾਡਾ ਐਸਸੀ ਕਮਿਸ਼ਨ ਦਾ ਮੈਂਬਰ ਇਨਕੁਆਰੀ ਕਰਕੇ ਉਹਨੂੰ ਕਹਿੰਦਾ ਵੀ ਇਹਦੀ ਜਿਹੜੀ ਕੰਪਲੇਂਟ ਹੈ ਬਿਲਕੁਲ ਸਹੀ ਹੈ, ਤੇ ਪੁਲਿਸ ਹੈ ਜਿਹੜੀ ਉਹ ਇਨਕੁਆਰੀ ਨੂੰ ਨਹੀਂ ਮੰਨਦੀ ਕਿ ਅਸੀਂ ਐਸਸੀ ਕਮਿਸ਼ਨ ਦਾ ਜਿਹੜਾ ਮੈਂਬਰ ਆ ਉਹਦੀ ਇਨਕੁਆਰੀ ਨਹੀਂ ਮੰਨਦੇ।
ਜੀ।
ਜੋ ਸਾਡੀ ਪੁਲਿਸ ਦੇ ਅਫੀਸਰ ਮੁਲਾਜ਼ਮ ਇਨਕੁਆਰੀ ਕਰੂਗੇ, ਅਸੀਂ ਤਾਂ ਉਸ ਨੂੰ ਮਾਨਤਾ ਦਿੰਦੇ। ਪਰ ਇਹਦੇ ਨਾਲ ਮੈਂ ਇੱਕ ਤੁਹਾਨੂੰ ਹੋਰ ਵੀ ਜਾਣਕਾਰੀ ਦੇਣਾ ਚਾਹੁੰਦਾ ਕਿ ਜਿਹੜੇ ਸਾਡੇ ਇਕੱਲੀ ਪੰਜਾਬ ਦੀ ਜੇ ਮੈਂ ਗੱਲ ਕਰ ਲਵਾਂ ਕਿ ਕੁਝ ਸਾਡੇ ਜਨਰਲ ਸਮਾਜ ਦੇ ਲੋਕ ਜਿਹੜੇ ਪਾਵਰਫੁੱਲ ਨੇ, ਚਾਹੇ ਜਿੱਦਾਂ ਕੋਈ ਸਰਕਾਰ ਦੇ ਵਿੱਚ ਬੈਠਾ ਹੈ, ਐਮਐਲਏ ਲਾ ਲਓ ਜਾਂ ਕੋਈ ਵੀ ਵਿਅਕਤੀ ਜਿਹੜਾ ਪਾਵਰਫੁੱਲ ਹੈ ਸਰਕਾਰ ਦੇ ਨਾਲ ਚੱਲਦਾ ਜੇ ਤਾਂ ਉਹਦੀ ਕਿਸੇ ਜਨਰਲ ਕਿਸੇ ਵਿਅਕਤੀ ਦੇ ਨਾਲ ਖੁੰਦਕ ਹੈ, ਉਸ ਐਸਸੀ ਐਕਟ ਨੂੰ ਲੈ ਕੇ ਉਹ ਦੂਸਰੇ ਬੰਦੇ ਨੂੰ ਅੰਦਰ ਕਰਾਉਣਾ ਚਾਹੁੰਦਾ, ਉਹ ਸਰਕਾਰ ਦੇ ਵਿੱਚ ਉਹਦਾ ਰੁਤਬਾ ਹੈਗਾ, ਤੇ ਉਹ ਸਾਡੇ ਐਸਸੀ ਭਾਈਚਾਰੇ ਕੋਲੋਂ ਕੋਈ ਨਾ ਕੋਈ ਗੱਲ ਆਨੇ ਬਹਾਨਾ ਬਣਾ ਕੇ ਐਪਲੀਕੇਸ਼ਨ ਦਵਾ ਕੇ ਉਹ ਦੂਸਰੇ ਵਿਅਕਤੀ ਨੂੰ, ਆਪਣੇ ਦੁਸ਼ਮਣ ਨੂੰ ਜੇਲ੍ਹ 'ਚ ਕਰਵਾ ਦਿੰਦਾ।
ਜੀ। ਜੀ, ਜੀ, ਜੀ ਜੀ, ਜੀ ਜੀ।
ਇਸੇ ਤਰ੍ਹਾਂ ਦੋ ਲੁਧਿਆਣੇ ਦੇ ਵਿੱਚ ਕੇਸ ਹੋਏ।
ਜੀ।
ਇੱਕ ਇੱਥੇ ਸਾਡੇ ਕੋਲ ਪ੍ਰੈਸ ਰਿਪੋਰਟਰ ਹੈ ਉਹਦੇ ਐਸਸੀ ਐਕਟ ਲਵਾ ਕੇ ਉਹਨੂੰ 15-20 ਦਿਨ ਜੇਲ੍ਹ 'ਚ ਰਖਵਾਤਾ।
ਜੀ, ਜੀ।
ਇਸੇ ਤਰ੍ਹਾਂ ਇੱਕ ਸਲੇਮ ਟਾਬਰੀ ਹੈ ਨਾਰਥ ਏਰੀਆ ਦੇ ਵਿੱਚ, ਉਹ ਕਾਂਗਰਸ ਨਾਲ ਚੱਲਦਾ ਸੀਗਾ ਵਿਅਕਤੀ, ਉਹਦੀ ਸਰਕਾਰ ਦੇ, ਮੌਜੂਦਾ ਸਰਕਾਰ ਦੇ ਲੋਕਾਂ ਨਾਲ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਇੱਕ ਵਿਸ਼ੇਸ਼ ਵਰਗ ਵੱਲੋਂ ਜਿਹੜਾ ਇਸ ਐਕਟ ਦਾ ਮਿਸਯੂਜ਼ ਕੀਤਾ ਜਾ ਰਿਹਾ।
ਜੀ, ਸਾਨੂੰ ਬਦਨਾਮ ਕੀਤਾ ਜਾ ਰਿਹਾ ਕਿ ਜਿਹੜੇ ਐਸਸੀ ਲੋਕ ਨੇ ਇਹ ਮਿਸਯੂਜ਼ ਕਰਦੇ, ਪਰ ਜਦੋਂ ਸਾਡੇ ਨਾਲ ਕੋਈ ਧੱਕਾ ਹੁੰਦਾ, ਅਸੀਂ ਐਪਲੀਕੇਸ਼ਨ ਲੈ ਕੇ ਜਾਂਦੇ ਆ, ਸਾਡੇ ਤੇ ਕੋਈ ਕਾਰਵਾਈ ਸਾਡੀ ਐਪਲੀਕੇਸ਼ਨ ਤੇ ਨਹੀਂ ਹੁੰਦੀ।
ਜੀ।
ਜਦੋਂ ਕਿਸੇ ਨੇ ਆਪਣਾ ਕੋਈ ਬਦਲਾ ਲੈਣਾ ਹੁੰਦਾ, ਸਾਡੇ ਸਮਾਜ ਦੇ ਕੋਲੋਂ ਗੱਲ ਬਣਾ ਕੇ ਉਹਦੀ ਜਦੋਂ ਐਪਲੀਕੇਸ਼ਨ ਦਵਾਉਂਦੇ, ਉਹ ਇੱਕ ਇਮੀਡੀਏਟਲੀ ਉੱਤੇ ਐਕਸ਼ਨ ਹੁੰਦਾ।
ਜੀ, ਜੀ, ਤਾਂ ਹੁਣ ਤੁਸੀਂ ਸਮਾਜ ਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਚ ਕਿ ਸਮਾਜ ਕੀ ਤੁਸੀਂ ਕੋਈ ਨਿਰਣੇ ਇਦਾਂ ਦਾ ਲਿਆ ਕਿ ਸਮਾਜ ਇਸ ਚੀਜ਼ ਦੇ ਉੱਤੇ ਕੋਈ ਸੰਘਰਸ਼ ਕਰੇ ਜਾਂ ਕੋਈ ਇਦਾਂ ਦੀ ਬੁਨਿਆਦ ਤਿਆਰ ਕਰਨ ਦਾ ਸੋਚਿਆ?
ਜੀ।
ਜੀ।
ਮੈਨੂੰ ਜਦੋਂ ਡਾਕਟਰ ਅਰੁਣ ਸਿੱਧੂ ਜੀ ਨੇ ਗੱਲ ਕੀਤੀ, ਅਸੀਂ ਉਸੇ ਦਿਨ ਹੀ ਪ੍ਰੈਸ ਦੇ ਵਿੱਚ ਗਏ, ਪ੍ਰੈਸ ਦੇ ਵਿੱਚ ਖਬਰਾਂ ਲਵਾਈਆਂ ਤਾਂ ਕਿ ਸਾਡੇ ਐਸਸੀ ਭਾਈਚਾਰੇ ਨੂੰ ਇਸ ਗੱਲ ਦੀ ਜਾਣਕਾਰੀ ਹੋ ਜਾਵੇ।
ਜੀ ਅੱਛਾ ਜੀ। ਜੀ। ਜੀ।
ਔਰ ਅਸੀਂ ਹੁਣੀ ਥੋੜੇ ਦਿਨਾਂ ਦੇ ਵਿੱਚ ਹੀ ਇੱਕ ਪਲਾਨ ਕਰ ਰਹੇ ਹਾਂ ਵੀ ਲੁਧਿਆਣੇ ਦੇ ਵਿੱਚੋਂ ਪਹਿਲੀ ਜਿਹੜੀ ਮੀਟਿੰਗ ਹੈ ਐਸਸੀ ਭਾਈਚਾਰੇ ਦੀ ਮੀਟਿੰਗ ਕਰਕੇ ਤੇ ਇਹਨੂੰ ਪੰਜਾਬ ਪੱਧਰ ਤੇ ਲੈ ਕੇ ਜਾਈਏ, ਔਰ ਜਿੰਨੇ ਸਾਡੇ 34 ਐਮਐਲਏ ਐਸਸੀ ਭਾਈਚਾਰੇ ਦੇ ਉਹਨਾਂ ਨੂੰ ਦੱਸਿਆ ਵੀ ਸਰਕਾਰ ਦੇ ਵਿੱਚ ਆਹ ਹੋ ਰਿਹਾ, ਚਾਹੇ ਉਹ ਆਪੋਜੀਸ਼ਨ 'ਚ ਹੈ ਚਾਹੇ ਸਰਕਾਰ 'ਚ ਹੈ ਔਰ ਉਹਨਾਂ ਤੱਕ ਗੱਲ ਲਿਜਾ ਕੇ ਫਿਰ ਜਿਸ ਤਰ੍ਹਾਂ ਕਿਤੇ ਮੀਟਿੰਗ ਦੇ ਵਿੱਚ ਪਾਸ ਹੋਊਗਾ, ਪਲਾਨ ਬਣੂਗਾ ਕਿ ਇਹਦਾ ਕਿਸ ਤਰ੍ਹਾਂ ਇਹਦੀ ਲੜਾਈ ਲੜੀ ਜਾ ਸਕਦੀ, ਸੰਘਰਸ਼ ਕੀਤਾ ਜਾ ਸਕਦਾ, ਉਹ ਫਿਰ ਅਸੀਂ ਮੀਟਿੰਗ ਦੇ ਵਿੱਚ ਜਲਦੀ ਲੋਕਾਂ ਦੇ ਇਹਨੂੰ ਵੱਡੇ ਪੱਧਰ ਤੇ ਇਹਨੂੰ ਪਹੁੰਚਾ ਰਹੇ ਹਾਂ।
ਜੀ। ਜੀ ਜੀ, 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 ਮੈਂ ਸਰ ਜੀ, ਤੁਸੀਂ ਸਰਕਾਰ ਕੋਲੋਂ ਕੀ, ਜਿਵੇਂ ਆਪਾਂ ਤੁਸੀਂ ਕਹਿ ਰਹੇ ਹਾਂ ਕਿ ਮੌਜੂਦਾ ਸਰਕਾਰ ਆ, ਆਮ ਆਦਮੀ ਪਾਰਟੀ ਦੀ ਜਿਹੜੀ ਮੌਜੂਦਾ ਸਰਕਾਰ ਹੈ, ਤੁਸੀਂ ਸਰਕਾਰ ਕੋਲੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਨਾ ਚਾਹੁੰਦੇ ਹਾਂ ਵੀ ਜੇ ਜਿਹੜਾ ਪਾਰਲੀਮੈਂਟ 'ਚ ਬਿੱਲ ਪਾਸ ਹੋਇਆ ਉਹਦੇ ਮੁਤਾਬਕ ਜੇ ਭਾਵੇਂ ਝੂਠੀ ਹੈ, ਸੱਚ ਹੈ, ਜਦੋਂ ਇਨਕੁਆਰੀ ਦਾ ਲਫ਼ਜ਼ ਵਿੱਚ ਆਈ ਗਿਆ, ਪਰ ਉਹਦੇ 'ਚ ਪਹਿਲਾਂ ਉਹਨਾਂ ਨੇ ਇਹ ਲਿਖਿਆ ਕਿ ਪਹਿਲਾਂ FIR ਦਰਜ, ਫਿਰ ਬੰਦਾ ਅਰੈਸਟ, ਉਸ ਤੋਂ ਬਾਅਦ ਇਨਕੁਆਰੀ ਕਰੇ।
ਜੀ,
ਇਹ ਉਲਟ ਚੱਲਦੇ ਆ। ਇਹ ਮਤਲਬ ਪੁਲਿਸ ਪਾਰਲੀਮੈਂਟ ਨਾਲੋਂ ਵੀ ਉੱਤੇ ਆ। ਇਹ ਕਹਿੰਦੇ ਪਹਿਲਾਂ ਇਨਕੁਆਰੀ ਹੋਏਗੀ, ਅਗਰ ਇਨਕੁਆਰੀ ਵਿੱਚ ਉਹ ਦੋਸ਼ੀ ਹੋਏਗਾ ਤਾਂ ਉਹਨੂੰ FIR ਹੋਏਗੀ, ਫਿਰ FIR ਤੋਂ ਬਾਅਦ ਅਸੀਂ ਸੀਨੀਅਰ ਅਫਸਰਾਂ ਤੋਂ ਪਰਮਿਸ਼ਨ ਲਾਂਗੇ ਅਰੈਸਟ ਕਰਨ ਲਈ, ਫਿਰ ਅਰੈਸਟ ਕਰਾਂਗੇ। ਮਤਲਬ ਉਲਟ ਚੱਲਦੇ ਆ।
ਇਹ ਆਰਡਰ ਕੋਰਟ ਦੇ ਆ ਇਸ ਤਰੀਕੇ ਨਾਲ ਕਿ ਜਿਵੇਂ ਤੁਸੀਂ ਕਿਹਾ ਕਿ ਪਹਿਲਾਂ ਅਰੈਸਟ ਹੋਊਗੀ?
ਇਹ ਪਾਰਲੀਮੈਂਟ 'ਚ ਬਿੱਲ ਪਾਸ ਹੋਇਆ।
ਅੱਛਾ ਜੀ।
ਜਦੋਂ ਬਿੱਲ ਹੀ ਬਣ ਗਿਆ, ਕਾਨੂੰਨ ਹੀ ਬਣ ਗਿਆ, ਕਾਨੂੰਨ ਇਹ ਬਣ ਗਿਆ ਵੀ ਇਹਦੇ ਵਿੱਚ ਜਿਹੜਾ ਬੰਦਾ ਵੀ ਐਟਰੋਸਿਟੀ ਜਿਹਨਾਂ ਨਾਲ ਵੀ ਹੋਈ ਆ, ਅਗਰ ਉਹ ਵਿਅਕਤੀ ਦਰਖਾਸਤ ਦਿੰਦਾ ਤਾਂ ਉਹ ਪੁਲਿਸ ਅਫਸਰ ਜਿਹੜਾ ਦਰਖਾਸਤ ਦਿੰਦਾ, ਉਹ ਇਮੀਡੀਏਟਲੀ FIR ਦਰਜ ਕਰੇ। FIR ਦਰਜ ਕਰਨ ਤੋਂ ਬਾਅਦ ਉਹਨੂੰ ਅਰੈਸਟ ਕਰੇ। ਅਰੈਸਟ ਕਰਨ ਤੋਂ ਬਾਅਦ ਜੇ ਉਹ ਦੂਜੀ ਵਿਅਕਤੀ ਇਨਕੁਆਰੀ ਵਾਸਤੇ ਕਹਿੰਦਾ ਤਾਂ ਇਨਕੁਆਰੀ ਕਰੇ। ਪਰ ਇੱਥੇ ਪੁਲਿਸ ਐਦਾਂ ਨਹੀਂ ਕਰਦੀ, ਇੱਥੇ ਉਲਟ ਚੱਲਦੀ ਹੈ ਕਾਨੂੰਨ ਦੇ। ਉਹ ਕਹਿੰਦੀ ਹੈ ਵੀ ਪਹਿਲਾਂ ਅਸੀਂ ਇਨਕੁਆਰੀ ਕਰਾਂਗੇ, ਇਨਕੁਆਰੀ ਕਰਨ ਤੋਂ ਅਗਰ ਉਹ ਦੋਸ਼ੀ ਹੋਏਗਾ ਤਾਂ ਫਿਰ ਅਸੀਂ FIR ਕਰਾਂਗੇ, ਫਿਰ FIR ਕਰਨ ਤੋਂ ਬਾਅਦ ਸਾਨੂੰ ਟਾਈਮ ਲੱਗੇਗਾ। ਸਾਡੀ ਪੁਲਿਸ ਬਿਜ਼ੀ ਬਹੁਤ ਹੈ, ਜੇ ਸਾਡੇ ਕੋਲ ਟਾਈਮ ਲੱਗੇਗਾ ਫਿਰ ਅਸੀਂ ਉਹਨੂੰ ਗ੍ਰਿਫਤਾਰ ਕਰਾਂਗੇ, ਫਿਰ ਉਹਨੂੰ ਕੋਰਟ 'ਚ ਪੇਸ਼ ਕਰਾਂਗੇ।
ਜਿਵੇਂ ਸਰ ਹੁਣ ਤੁਸੀਂ ਕਿਹਾ ਕਿ ਸਰ ਉਹਨਾਂ ਨੇ ਵੀ ਦੱਸਿਆ ਕਿ ਪੰਜਾਬ ਪੱਧਰ ਤੇ ਇਸ ਚੀਜ਼ ਨੂੰ ਤੁਸੀਂ ਲੜਨ ਦੇ ਲਈ ਤਿਆਰੀ ਕਰ ਰਹੇ ਆ, ਤੇ ਤੁਹਾਨੂੰ ਕੀ ਲੱਗਦਾ ਤੁਸੀਂ ਸਮਾਜ ਨੂੰ, ਜਿਵੇਂ ਸਰ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਵੱਡੀ ਕਾਨਫਰੰਸ ਕਰਨੀ ਆ ਪੰਜਾਬ ਲੈਵਲ ਤੇ ਕਿ ਜਿਹੜਾ ਸਾਡੇ ਸਮਾਜ ਨੂੰ ਹਰੇਕ ਵਰਗ ਨੂੰ ਪਤਾ ਲੱਗ ਸਕੇ ਕਿ ਜਿਹੜਾ SC/ST ਐਟਰੋਸਿਟੀ ਐਕਟ ਆ ਉਹਨੂੰ ਹੌਲੀ ਹੌਲੀ ਖਤਮ ਕੀਤਾ ਜਾ ਰਿਹਾ। ਤੇ ਸਰ ਹੁਣੀ ਵੀ, ਸਰ ਜੀ ਮੈਂ ਤੁਹਾਡੇ ਤੋਂ ਵੀ ਪੁੱਛਣਾ ਚਾਹੁੰਦਾ ਕਿ ਤੁਹਾਡਾ ਵੀ ਅਸੀਂ ਦੇਖਿਆ ਸੀ ਕਿ ਤੁਸੀਂ ਅਮਿਤ ਸ਼ਾਹ ਨੂੰ ਇਸ ਦੇ ਬਾਰੇ ਚ ਮੰਗ ਪੱਤਰ ਦਿੱਤਾ, ਤੇ ਉਹਨਾਂ ਨੇ ਤੁਹਾਨੂੰ ਕੀ ਆਸ਼ਵਾਸਨ ਦਵਾਇਆ ਜੀ?
ਅਸੀਂ ਅਮਿਤ ਸ਼ਾਹ ਜੀ ਨੂੰ ਅਸੀਂ ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ ਮਿਲੇ।
ਅੱਛਾ ਜੀ।
ਤੇ ਉਹਨਾਂ ਨੇ ਸਾਨੂੰ ਕੋਈ ਇਸ ਐਸਸੀ ਐਕਟ ਬਾਰੇ ਵੀ ਔਰ 8-10 ਕੋਈ ਹੋਰ ਡਿਮਾਂਡਾਂ ਵੀ ਸੀ ਸਮਾਜ ਦੀਆਂ।
ਅੱਛਾ ਜੀ।
ਉਹਦੇ ਲਈ ਸਾਨੂੰ ਬੜਾ ਵਧੀਆ ਤਰੀਕੇ ਨਾਲ ਉਹਨਾਂ ਨੇ ਭਰੋਸਾ ਦਵਾਇਆ ਕਿ ਜਲਦ ਤੋਂ ਜਲਦ ਅਸੀਂ ਕਾਰਵਾਈ ਕਰਾਂਗੇ।
ਜੀ।
ਤੇ ਉਹ ਦੇਖੋ ਹੁਣ ਕਦੋਂ ਕਾਰਵਾਈ ਕਰਦੇ ਆ।
ਜੀ, ਤੇ ਜੇ ਸਰ ਹੁਣ ਮੌਜੂਦਾ ਟਾਈਮ ਦੇ ਵਿੱਚ ਜੇ ਕੋਈ ਸਰਕਾਰ, ਮੌਜੂਦਾ ਸਰਕਾਰ ਕੋਈ ਸੁਣਵਾਈ ਨਹੀਂ ਕਰਦੀ ਤਾਂ ਆਉਣ ਵਾਲੇ ਸਮੇਂ 'ਚ ਕਿਹੜੀ ਜਿਹੜੀ ਐਕਟੀਵਿਟੀ ਤੁਹਾਡੇ ਵੱਲੋਂ ਦੇਖਣ ਨੂੰ ਮਿਲੂਗੀ?
ਉਹ 2018 ਵਾਲਾ ਦੁਹਰਾਇਆ ਜਾਏਗਾ। ਜਿੱਦਾਂ ਪਹਿਲਾਂ ਭਾਰਤ ਬੰਦ ਹੋਇਆ ਸੀ, ਉਸੇ ਤਰ੍ਹਾਂ ਭਾਰਤ ਬੰਦ ਹੋਏਗਾ।
ਜੀ।
ਔਰ ਇਸ ਵਾਰ ਪਹਿਲਾਂ ਅਸੀਂ ਬੜੇ ਸ਼ਾਂਤੀਪੂਰਵਕ ਨਾਲ ਧਰਨਾ ਲਾਇਆ ਤੇ ਸਰਕਾਰ ਮੰਨ ਗਈ। ਹੁਣ ਅਸੀਂ ਸ਼ਾਂਤੀਪੂਰਵਕ ਨਾਲ ਨਹੀਂ ਹੋਏਗਾ। ਜੋ ਵੀ ਸਾਨੂੰ ਆਪਣੇ ਸਮਾਜ ਦੇ ਪ੍ਰਤੀ ਕਰਨਾ ਪਿਆ, ਸਾਨੂੰ ਹਾਈ ਕੋਰਟ, ਸੁਪਰੀਮ ਕੋਰਟ ਧਰਨੇ ਲਾਉਣ ਲਈ ਸਾਨੂੰ ਇੱਥੇ ਤੱਕ ਕਿ ਮਰਨ ਵਰਤ ਵੀ ਰੱਖਣਾ ਪਿਆ ਤਾਂ ਸਾਨੂੰ ਕੋਈ ਕੁਰਬਾਨੀ ਵੀ ਦੇਣੀ ਪਈ ਤਾਂ ਅਸੀਂ ਕੁਰਬਾਨੀ ਦੇਣ ਤੋਂ ਪਿੱਛੇ ਨਹੀਂ ਹਟਾਂਗੇ।
ਜੀ, ਤੇ ਸਰ ਮੈਂ ਲਾਸਟ ਵਿੱਚ ਇਹ ਵੀ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਸਮਾਜ ਦੇ ਵਿੱਚ ਅਲੱਗ-ਅਲੱਗ ਸੰਗਠਨ ਜਾਂ ਸਮਾਜ ਵਿੱਚ ਬਹੁਤ ਸਾਰੇ ਇਦਾਂ ਦੇ ਐਕਟੀਵਿਟੀਜ਼ ਚੱਲ ਰਹੀਆਂ, ਤੁਸੀਂ ਉਹਨਾਂ ਸੰਗਠਨਾਂ ਨੂੰ ਜਾਂ ਸਮਾਜ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਇਸ ਐਕਟ ਦੇ ਉੱਤੇ ਜੇ ਸਰਕਾਰ ਕਾਰਵਾਈ ਨਹੀਂ ਕਰਦੀ ਤਾਂ ਕੀ ਆਉਣ ਵਾਲੇ ਸਮੇਂ 'ਚ ਕਿਹੜੀ ਬੁਨਿਆਦ ਖੜੀ ਕੀਤੀ ਜਾਵੇਗੀ?
ਉਹ ਤੁਹਾਨੂੰ ਦੱਸਿਆ ਜੀ ਵੀ ਅਸੀਂ ਜਲਦ ਇੱਕ ਪਹਿਲਾਂ ਲੁਧਿਆਣੇ ਦੀ ਅਸੀਂ ਸਮਾਜ ਦੀ ਮੀਟਿੰਗ ਬੁਲਾਉਣ ਦੀ ਪਲਾਨ ਕਰ ਰਹੇ ਹਾਂ। ਉਸ ਤੋਂ ਪੰਜਾਬ ਪੱਧਰ ਤੇ ਲਿਜਾ ਕੇ ਇਹਨੂੰ ਵੱਡੀ ਇੱਕ ਲੜਾਈ ਲੈ ਕੇ ਅਸੀਂ ਸੰਘਰਸ਼ ਕਰਾਂਗੇ।
ਜੀ ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਸਾਰੀ ਜਾਣਕਾਰੀ ਡਾ: ਅਰੁਣ ਸਿੱਧੂ ਜੀ ਔਰ ਯਸ਼ਪਾਲ ਜੀ ਸਰ ਹੁਣਾਂ ਨੇ ਦਿੱਤੀ। ਸੋ ਦੋਸਤੋ, ਬੇਨਤੀ ਹੈ ਕਿ ਇਹ ਮੁੱਦਾ ਬਹੁਤ ਗੰਭੀਰ ਹੈ। ਮੇਰੀ ਬੇਨਤੀ ਹੱਥ ਜੋੜ ਕੇ ਕਿ ਇਸ ਵਿਸ਼ੇ ਨੂੰ ਹਰੇਕ ਹੋਸ ਸ਼ੁਭ ਚਿੰਤਕ ਦੇ ਸਮਾਜ ਤੱਕ ਪਹੁੰਚਾਓ, ਤਾਂ ਜੋ ਇਹ ਜਿਹੜੀ ਲੜਾਈ ਆ ਆਪਾਂ ਸਾਰੇ ਇਕੱਠੇ ਹੋ ਕੇ ਲੜ ਸਕੀਏ। ਜੈ ਵਾਲਮੀਕੀ ਜੀ, ਜੈ ਭੀਮ।